ਬੀਤੇ ਦਿਨ ਸਿਮਰ ਦੀ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਤੋਂ ਬਾਅਦ ਸਿਮਰ ਲਗਾਤਾਰ ਚਰਚਾਵਾਂ ਵਿੱਚ ਰਹਿੰਦੀ ਹੈ। ਤਾਂ ਪੁਲਿਸ ਦੇ ਵੱਲੋਂ ਦੋ ਆਰੋਪੀ ਵੀ ਜਿਹੜੇ ਕਿ ਗ੍ਰਿਫਤਾਰ ਕਰ ਲਏ ਗਏ ਨੇ। ਤਾਂ ਸਿਮਰ ਦੇ ਹੱਕ ਦੇ ਵਿੱਚ ਵੱਡਾ ਜਿਹੜਾ ਕਿ ਇਕੱਠ ਰੱਖਿਆ ਗਿਆ ਹੈ ਲੁਧਿਆਣੇ ਦੇ ਵਿੱਚ। ਤਾਂ ਸਿਮਰ ਨਾਲ ਗੱਲਬਾਤ ਕਰ ਲੈਣਾ। ਸਿਮਰ, ਕਿਵੇਂ ਦੇਖਦੇ ਹੋ ਅੱਜ ਤੁਹਾਡੇ ਹੱਕ ਦੇ ਵਿੱਚ ਪੰਜਾਬ ਭਰ ਤੋਂ ਲੋਕ ਜਿਹੜੇ ਨੇ ਇਕੱਠੇ ਹੋਏ ਨੇ, ਤਾਂ ਅੱਜ ਕਿਵੇਂ ਦਾ ਮਹਿਸੂਸ ਕਰ ਰਹੇ ਹੋ? ਸਾਰੇ ਤੁਹਾਡੇ ਹੱਕ ਦੇ ਵਿੱਚ ਖੜੇ ਹੋਏ ਨੇ ਅੱਜ।
ਹਾਂਜੀ, ਇਹ ਮੇਰੇ ਆਹ ਸਾਰੇ ਜਿਹੜੇ ਲੋਕ ਆਏ ਨੇ, ਮੇਰੇ ਹੱਕ 'ਚ ਖੜੇ ਹੋਏ ਨੇ ਕਿ ਇਹ ਮੈਨੂੰ ਕਹਿ ਰਹੇ ਨੇ ਕਿ ਇਹ ਮੇਰੇ ਸਪੋਰਟ ਵਿੱਚ ਖੜੇ ਨੇ ਅੱਜ, ਠੀਕ ਹੈ। ਇਹ ਸਾਰੇ ਬੰਦੇ ਹੱਕ 'ਚ ਖੜੇ ਹੋਏ ਨੇ ਮੇਰੇ ਅੱਜ। ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਏ ਨੇ ਇੱਥੇ ਸਾਰੇ ਚਿਹਰੇ, ਹਨਾ, ਤੇ thank you so ਮੱਚ ਉਹਨਾਂ ਵਾਸਤੇ।
ਸਿਮਰ, ਇੱਕ ਉਹ ਲੋਕ ਸੀਗੇ ਜੋ ਤੁਹਾਨੂੰ ਲੈ ਕੇ ਗਏ ਸੀ, ਜਿਹਨਾਂ ਨੂੰ ਤੁਹਾਡੇ ਹੱਕ ਦੇ ਵਿੱਚ ਖੜਨਾ ਚਾਹੀਦਾ ਸੀ, ਉਹ ਤੁਹਾਡੇ ਖਿਲਾਫ ਹੋ ਗਏ। ਇਹਨਾਂ ਨੂੰ ਤੁਸੀਂ ਜਾਣਦੇ ਵੀ ਨਹੀਂ, ਤੁਹਾਡੇ ਹੱਕ 'ਚ ਖੜੇ ਨੇ।
ਨਹੀਂ, ਇਹਨਾਂ ਨੂੰ ਜਾਣਦੇ ਆ ਵੈਸੇ, ਇਹ ਵੀ ਆਪਣੇ
ਦੇਖੋ, ਡੀਜੇ ਫੈਮਿਲੀ ਇਹ ਆਪਣੀ ਹੈ, ਹਨਾ, ਜਿਵੇਂ ਵੀ ਹੈ, ਇਹ ਬੰਦੇ ਮੇਰੇ ਹੱਕ 'ਚ ਖੜੇ ਨੇ, ਲੇਕਿਨ ਜਿਹੜੇ ਬੰਦੇ ਨੇ ਤੁਹਾਨੂੰ ਉਸ ਦਿਨ ਬਿਆਨ ਦਿੱਤੇ ਨੇ, ਉਹ ਬੰਦੇ ਉਹ ਹੋਣ ਨਾ ਹੋਣ ਮੈਨੂੰ ਨਹੀਂ ਪਤਾ, ਉਹ ਬੰਦੇ ਗਲਤ ਨੇ ਤੇ ਉਹ ਗਲਤ ਨੇ, ਠੀਕ ਹੈ। ਉਹਨਾਂ ਨੇ ਸੱਚਾਈ ਦਾ ਸਾਥ ਨਹੀਂ ਦਿੱਤਾ, ਉਹਨਾਂ ਨੇ ਉਸ ਬੰਦਿਆਂ ਦੀ ਪਹਿਚਾਣ ਕਰਨ ਤੋਂ ਮਨਾ ਕੀਤਾ, ਪੁਲਿਸ ਦੀ ਹੈਲਪ ਨਹੀਂ ਕੀਤੀ ਉਹ ਬੰਦਿਆਂ ਨੇ।
ਸਿਮਰ, ਜਿਸ ਤਰ੍ਹਾਂ ਪੁਲਿਸ ਨੇ FIR ਦਰਜ ਕਰ ਲਈ ਹੈ, ਦੋ ਬੰਦੇ ਵੀ ਗ੍ਰਿਫਤਾਰ ਕਰ ਲਏ, ਕੀ ਉਹ ਸੰਤੁਸ਼ਟੀ ਹੈ ਤੁਹਾਡੀ? ਉਹ ਬੰਦੇ ਉਹੀ ਨੇ ਜਿਹੜੇ ਬੰਦੇ ਨੇ ਤੁਹਾਡੇ ਤੇ ਹਮਲਾ ਕੀਤਾ ਸੀਗਾ?
ਕਿ ਜਿਹੜੇ ਕਹਿਣਗੇ ਮੈਨੂੰ।
ਸਿਮਰ, ਜਿਹੜੇ ਦੋ ਬੰਦੇ ਪੁਲਿਸ ਨੇ ਗ੍ਰਿਫਤਾਰ ਕੀਤੇ ਆ, ਤੁਹਾਨੂੰ ਵੀ ਫੋਟੋ ਆਈਆਂ ਹੋਣਗੀਆਂ, ਕਿ ਉਹ ਬੰਦੇ ਉਹੀ ਨੇ ਜਿਨ੍ਹਾਂ ਨੇ ਤੁਹਾਡੇ ਨਾਲ ਮਿਸਬਿਹੇਵ ਕੀਤਾ ਸੀਗਾ?
ਹਾਂਜੀ ਜੀ, ਮੈਂ ਜਿਹੜੀ ਤੁਹਾਨੂੰ ਫੋਟੋ ਦਿਖਾਈ ਹੈ ਨਾ, ਉਸ ਬੰਦੇ ਨਾਲ ਮੇਰਾ ਮਾਮਲਾ ਵਾ। ਜੇ ਉਹ ਚੁੱਪ ਕਰਕੇ ਆ ਕੇ ਮੇਰੇ ਕੋਲ ਮਾਫੀ ਮੰਗ ਲੈਂਦਾ, ਜਿੱਦਾਂ media ਦੇ ਸਾਹਮਣੇ ਜਿਵੇਂ ਮੇਰੀ ਇੰਨੀ ਵੀਡੀਓ ਵਾਇਰਲ ਹੋਈ ਆ, ਉਹਨੂੰ ਅੱਗੇ ਕੈਮਰੇ ਦੇ ਅੱਗੇ ਆ ਕੇ ਮੇਰੇ ਤੋਂ ਮਾਫੀ ਮੰਗੇ ਚਾਹੇ ਨਾ ਮੰਗੇ, ਲੇਕਿਨ ਆਪਦੀ ਗਲਤੀ ਐਕਸੈਪਟ ਕਰ ਲਵੇ ਤੇ ਅੱਗੇ ਲੋਕਾਂ ਵਾਸਤੇ ਇਨਸਪੀਰੇਸ਼ਨ ਬਣੇ ਕਿ ਬਈ ਇਹ ਕਲਾਕਾਰ ਹੋਣ ਚਾਹੇ ਬਾਹਰ ਕੁੜੀਆਂ ਫਿਰਦੀਆਂ ਹੋਣ, ਥੋੜਾ ਜਿਹਾ ਆਰਾਮ ਨਾਲ ਰਹਿਣਾ ਚਾਹੀਦਾ ਵਾ, ਮੁੱਦੇ ਵੱਧ ਵੀ ਸਕਦੇ ਨੇ, ਠੀਕ ਹੈ।
ਜਿਹੜੇ ਬੰਦੇ ਦੀ ਫੋਟੋ ਦਿਖਾਈ, ਉਹ ਮੁੰਡਾ ਗ੍ਰਿਫਤਾਰ ਕਰ ਲਿਆ ਪੁਲਿਸ ਨੇ ਕਿ ਨਹੀਂ ਹਜੇ?
ਕਿਹੜਾ?
ਜਿਹੜੇ ਮੁੰਡੇ ਤੁਸੀਂ ਫੋਟੋ ਦਿਖਾ ਰਹੇ ਹੋ ਜਿਹੜੀ।
ਦੇਰ ਹੋ ਗਈ ਵਿਚਾਰੀ ਨੇ।
ਸਿਮਰ, ਜਿਹੜੇ ਮੁੰਡੇ ਦੀ ਤੁਸੀਂ ਫੋਟੋ ਦਿਖਾ ਰਹੇ ਹੋ, ਉਹ ਮੁੰਡਾ ਉਹੀ ਹੈ ਜਿਹੜਾ ਪੁਲਿਸ ਨੇ ਗ੍ਰਿਫਤਾਰ ਕੀਤਾ ਜਾਂ ਫਿਰ ਉਹ ਨਹੀਂ ਕੀਤਾ?
ਮੈਂ ਸ਼ੋਰ ਆ, ਜਿਹੜੇ ਮੁੰਡੇ ਜਿਹੜੇ ਉਹਨਾਂ ਨੇ ਗ੍ਰਿਫਤਾਰ ਕੀਤੇ ਨੇ, ਉਹ ਤਾਂ ਹਾਲੇ ਮੈਂ ਵੇਖੇ ਨਹੀਂ, ਮੇਰੇ ਸਾਹਮਣੇ ਲਿਆਣਗੇ ਜਿਸ ਦਿਨ, ਉਦੋਂ ਮੈਂ ਪਤਾ ਕਰੂੰਗੀ। ਮੇਰੇ ਸਾਹਮਣੇ ਆਣੇ ਚਾਹੀਦੇ ਆ।
ਤਾਂ ਬਿਲਕੁਲ ਇਹ ਸਨ ਸਿਮਰ, ਜਿਨ੍ਹਾਂ ਦੇ ਹੱਕ ਦੇ ਵਿੱਚ ਅੱਜ ਵੱਡਾ ਜਿਹੜਾ ਕਿ ਇਕੱਠ ਕੀਤਾ ਗਿਆ। ਤਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਿੰਦੇ ਹਾਂ, ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਪੰਜਾਬ ਭਰ ਤੋਂ ਜਿਹੜੇ ਕਿ ਡੀਜੇ ਐਸੋਸੀਏਸ਼ਨ ਦੇ ਲੋਕ ਨੇ, ਉਹ ਇੱਥੇ ਪਹੁੰਚੇ ਨੇ, ਤਾਂ ਉਹਨਾਂ ਨਾਲ ਵੀ ਗੱਲਬਾਤ ਹੈ ਜਿਹੜੀ ਕਿ ਕਰਾਂਗੇ। ਤਾਂ ਅੱਜ ਸਿਮਰ ਦੇ ਹੱਕ ਦੇ ਵਿੱਚ ਵੱਡਾ ਜਿਹੜਾ ਇਕੱਠ ਹੈ ਉਹ ਕੀਤਾ ਗਿਆ ਹੈ। ਤਾਂ ਪੰਜਾਬ ਪ੍ਰਧਾਨ ਇੱਥੇ ਨੇ, ਉਹ ਵੀ ਉਹਨਾਂ ਵੀ ਗੱਲਬਾਤ। ਬਾਈ ਜੀ, ਅੱਜ ਪੰਜਾਬ ਭਰ ਤੋਂ ਸਿਮਰ ਦੇ ਹੱਕ ਦੇ ਵਿੱਚ ਇਕੱਠੇ ਹੋਏ ਹੋ, ਕੀ ਕਹਿਣਾ ਚਾਹੋਗੇ?
ਅਸੀਂ ਭਾਜੀ ਦੇਖੋ, ਇੱਕ ਕਹਿਣਾ ਬੁਰਾਈ ਤੇ ਅੱਛਾਈ ਦੀ ਜਿੱਤ ਹੈ।
ਜਿਹੜੇ ਬੰਦੇ ਪਰਸੋਂ ਸਿਮਰਨ ਦੇ ਖਿਲਾਫ ਵੀਡੀਓ ਪਾਉਂਦੇ ਸੀ, ਕੱਲ੍ਹ ਜਾ ਕੇ ਮੇਰੀ ਭੈਣ ਹੈ, ਮੇਰੀ ਹੈ ਵੀ, ਮੈਨੂੰ ਐਂ ਦੱਸੋ, ਇੱਕ ਢਾਹਾ ਲਾਣਾ ਸੀ ਕੰਮ ਨੂੰ ਹੈ? ਕੰਮ ਨੂੰ ਤੁਸੀਂ ਇੰਨੀ ਬਦਨਾਮ ਕੀ ਕਰਤੀ, ਸਾਰੇ ਕੁੜੀਆਂ ਦਾਰੂ ਵਾਲੇ ਬਣਾ ਦੀਆਂ ਤੁਸੀਂ। ਇਹ ਤੁਹਾਡਾ ਕੋਈ ਯਾਰ ਬਣਦਾ ਕੋਈ ਹਿਸਾਬ ਬਣਦਾ? ਹੁਣ ਫਿਰ ਤੁਸੀਂ ਕੱਲ੍ਹ ਤੁਸੀਂ ਮਾਫੀਆਂ ਕਦੇ ਨਹੀਂ ਮੰਗੇ ਹੋ ਕਿ ਸਾਡੇ ਕੰਮ ਨੂੰ ਇਹ ਬਦਨਾਮ ਕਿਉਂ ਕਰਨਾ ਸੀ ਇਹ ਲੋਕਾਂ ਨੇ? ਪਰਸੋਂ ਕੱਲ੍ਹ ਹੋਰ ਸੀ, ਕੱਲ੍ਹ ਹੋਰ ਹੋ ਗਈ। ਤਾਂ ਅਸੀਂ ਅੱਜ ਸਿਮਰਨ ਦੇ ਹੱਕ 'ਚ ਆਏ ਹਾਂ ਭਰਾਵਾ। ਅੱਜ ਤਾਂ ਸਾਨੂੰ 125, 150 ਬੰਦਾ ਬੁਲਾਉਣ ਦੀ ਲੋੜ ਪਈ, ਜੇ ਕੱਲ੍ਹ ਨੂੰ 2000 ਬੰਦੇ ਦੀ ਲੋੜ ਬੁਲਾਉਣ ਦੀ ਪਊਗੀ ਤੇ ਪੰਜਾਬ ਡੀਜੇ ਸਿਸਟਮ ਬੁਲਾਊਗੀ।
ਤੁਹਾਡੀ ਉਹਨਾਂ ਬੰਦਿਆਂ ਨਾਲ ਵੀ ਗੱਲ ਹੋਈ ਹੈ, ਆਰਗੇਨਾਈਜ਼ਰਾਂ ਨਾਲ, ਜਿਨ੍ਹਾਂ ਨੇ ਸਿਮਰ ਦੇ ਖਿਲਾਫ ਖੜੇ ਹੋਏ ਨੇ। ਉਹ ਸਿਮਰ ਨੂੰ ਲੈ ਕੇ ਗਏ ਸੀ ਤਾਂ ਉਹੀ ਸਿਮਰ ਦੇ ਖਿਲਾਫ ਹੋ ਗਏ, ਹਾਲਾਂਕਿ ਫਰਜ਼ ਉਹਨਾਂ ਦਾ ਬਣਦਾ ਸੀ ਸਿਮਰ ਦੇ ਹੱਕ ਦੇ ਵਿੱਚ ਖੜੇ ਹੋਣਾ।
ਬਿਲਕੁਲ ਭਾਜੀ, ਇਹ ਤਾਂ ਤੁਹਾਨੂੰ ਤੁਸੀਂ ਸਮਝਦਾਰ ਹੋ। ਦੇਖੋ, ਜਿਹੜਾ ਲੈ ਕੇ ਜਾਂਦਾ ਉਹਨਾਂ ਦਾ ਹੱਕ ਬਣਦਾ ਸੀ, ਪਰ ਮੈਂ ਇਹ ਕਹਿਣਾ ਵੀ ਜੇ ਤੁਹਾਡੀ ਕੋਈ ਮਜਬੂਰੀ ਹੋ ਗਈ ਸੀ, ਤੁਹਾਡੀ ਪਾਰਟੀ ਖਾਸ ਸੀ, ਤੁਸੀਂ ਸਿਮਰਨ ਤੋਂ ਜਾਂਦੇ, ਸਿਮਰਨ ਮੇਰੀ ਪਾਰਟੀ ਖਾਸ ਹੈ ਜਾਂ ਮੇਰੀ ਪੇਮੈਂਟ ਮਰਦੀ ਹੈ ਜਾਂ ਕੁਝ ਵੀ ਹੈ, ਤੁਸੀਂ ਸਮਝੌਤਾ ਕਰਾ ਸਕਦੇ ਸੀ, ਨਹੀਂ ਕਰਾਇਆ। ਯਾਰ, 2 ਦਿਨ ਦਾ ਗੁੱਸਾ ਨਾ, 3 ਦਿਨ ਦਾ ਗੁੱਸਾ, ਕੁੜੀ ਕੀ ਕਹਿ ਗਈ ਅੰਦਰ ਵੀ ਭਾਜੀ ਉਵੇਂ ਮਾਫੀ ਮੰਗ ਲੈ, ਮੈਂ ਮਾਫ ਕਰ ਦੂੰਗੀ। ਕਿਹਾ ਨਹੀਂ ਕਿਹਾ ਕਿ ਨਹੀਂ ਕਿਹਾ? ਇਹੀ ਹੈ।
ਮਸਲਾ ਤਾਂ ਇੱਕ ਸਿਮਰ ਦਾ ਸੀ ਤੇ ਇੱਕ ਉਸ ਮੁੰਡੇ ਦਾ ਸੀ ਜਿਹਨੇ ਗਲਾਸ ਮਾਰਿਆ। ਇਹ ਸਿਮਰ ਤਾਂ ਕਹਿੰਦੀ ਇਹਨਾਂ ਦੇ ਵਿੱਚ ਆ ਕੇ ਆਪਣੀ ਟੰਗ ਫਸਾਈ ਹੈ ਬਿਨਾਂ ਮਤਲਬ ਤੋਂ, ਇਹਨਾਂ ਦੇ ਵਿੱਚ ਕੋਈ ਰੋਲ ਨਹੀਂ ਸੀਗਾ।
ਆ ਸਿਮਰਨ ਨੂੰ ਬੁਲਾ ਲਓ। ਹੈਲੋ, ਬੁਲਾਈ ਬਲੀ ਤੋਂ ਇਹ ਬੁਲਾ। ਸਿਮਰਨ ਦਾ ਲੋੜ ਨਹੀਂ ਸੀ ਕੋਈ, ਰੋਲ ਨਹੀਂ ਸੀ ਕੋਈ। ਗੱਲ ਇਹ ਹੈ ਵੀ ਸਿਮਰਨ ਠੀਕ ਹੈ।
ਉਹ ਜਿਹੜੇ ਆਰਗੇਨਾਈਜ਼ਰ ਸੀਗੇ, ਉਹਨਾਂ ਦਾ ਕੋਈ ਰੋਲ ਨਹੀਂ ਸੀਗਾ। ਉਹ ਸਿਮਰ ਤੋਂ ਮਾਫੀ ਮੰਗਦਾ, ਮਸਲਾ ਖਤਮ ਸੀਗਾ।
ਉਹ ਯਾਰ ਕੁਛ ਨਹੀਂ ਜੀ, ਬਸ ਗੱਲਾਂ ਦੋ ਸੀ, ਉਂਗਲਬਾਜੀ ਹੈ ਇੱਕ ਦੂਜੇ ਦੇ ਖਿਲਾਫ, ਗੱਲ ਕੁਛ ਨਹੀਂ, ਕੰਮ ਦੇ ਰੌਲੇ ਨੇ। ਉਹ ਕੁੜੀ ਓਪਨ ਕੰਮ ਕਰਨ ਲੱਗੀ, ਪਹਿਲਾਂ 10,000 ਦੀ ਥਾਂ ਤੇ 15 ਕਰ ਲੈਂਦੇ ਸੀ ਲੋਕ, 15 ਲੈਂਦੇ ਸੀ, ਉਹ ਕੰਮ ਕਰਨ ਲੱਗੀ ਓਪਨ, ਉਹ ਮਗਰ ਪੈ ਗਏ ਸਾਰੇ ਸਿਮਰਨ ਦੇ, ਬਸ ਗੱਲ ਕੁਛ ਨਹੀਂ।
ਇਹ ਲੱਗਦਾ ਜਿਹੜੇ ਆਰਗੇਨਾਈਜ਼ਰ ਉਹਨਾਂ ਨੇ ਆਪਣੀ ਪੇਮੈਂਟ ਦੇਖੀ, ਪਾਰਟੀਆਂ ਦੇਖੀਆਂ, ਕੁੜੀ ਦੀ ਰਿਸਪੈਕਟ ਨਹੀਂ ਦੇਖੀ।
ਭਾਜੀ, ਉਹ ਤਾਂ ਫਿਰ ਹੈ ਹੀ, ਉਹ ਤਾਂ ਹੈ ਹੀ।
ਬਿਲਕੁਲ ਨਹੀਂ ਦੇਖੀ, ਬਿਲਕੁਲ ਨਹੀਂ ਦੇਖੀ ਉਹਨਾਂ ਨੇ। ਜਦੋਂ ਉਹਨਾਂ ਨੂੰ ਬੰਦਿਆਂ ਨੂੰ ਪਹਿਚਾਣ ਸੀਗੀ, ਜਦ ਮੈਂ ਘਰੇ ਜਾਂਦੀ ਆ, ਇਹਨੂੰ ਫੋਨ ਕਰਦੀ ਆ ਲਾਡੀ ਨੂੰ ਕਿ ਮੈਨੂੰ ਜਿਹੜੇ ਬੈਨਰ ਦਾ ਸ਼ੋਅ ਸੀ, ਉਹ ਕਹਿੰਦਾ ਬੈੜੀਪਾਲ ਦਾ ਸ਼ੋਅ ਸੀ। ਮੈਂ ਕਿਹਾ ਉਹਦਾ ਨੰਬਰ ਦੇ। ਇਸ ਬੰਦੇ ਨੇ ਮੈਨੂੰ ਫੋਨ ਕੀਤੇ ਆ, ਇਸ ਬੰਦੇ ਨੇ ਕੋਈ ਨੰਬਰ ਨਹੀਂ ਭੇਜਿਆ। ਜਦ ਤੱਕ ਮੈਂ ਪੁਲਿਸ ਆਪਣੇ ਘਰੋਂ ਮੈਂ ਲੁਧਿਆਣਾ ਪੁਲਿਸ 'ਚ ਜਾਂਦੀ ਆ, ਲੁਧਿਆਣਾ ਗਿੱਲ ਪਹੁੰਚ ਕੀ ਕਹਿੰਦੇ ਲੁਧਿਆਣਾ ਦੁੱਗਰੀ ਪਹੁੰਚ ਕੇ ਮੈਂ ਮੈਡਮ ਨੂੰ ਮਿਲਦੀ ਉਹਨਾਂ ਨੂੰ, ਉਹਨਾਂ ਕੋਲ ਵੀ ਪ੍ਰੂਫ ਹੋਊਗਾ ਉਸ ਦਿਨ ਦਾ ਕਿ ਮੈਂ ਉਹਨਾਂ ਕੋਲ ਆਈ ਸੀ। ਉਸ ਤੋਂ ਬਾਅਦ ਮੈਨੂੰ ਉਹ ਕਹਿੰਦੇ ਨੇ ਇੱਥੇ ਦਰਜ ਨਹੀਂ ਹੋਣੀ, ਤੁਸੀਂ ਸਮਰਾਲੇ ਜਾਓ। ਮੈਂ ਸਮਰਾਲੇ ਜਾ ਕੇ ਦਰਖਾਸਤ ਦਿੱਤੀ, ਠੀਕ ਹੈ ਜੀ। ASI ਸਾਹਿਬ ਨੇ ਮੇਰੀ ਦਰਖਾਸਤ ਲਿਖ ਲਈ, ਬਸ ਉਸ ਤੋਂ ਬਾਅਦ
ਗੱਲ ਐ ਮੈਂ ਥੋੜੀ ਬਾਈ
ਚਾਹੀਦਾ ਨਹੀਂ ਸੀਗਾ ਵੀ ਉਹਨਾਂ ਨੂੰ ਪਹਿਚਾਨ ਲੈਣਾ ਚਾਹੀਦਾ ਸੀ ਵੀ ਪਾਰਟੀ ਕਹਿੰਦਾ ਸਾਡੀਆਂ ਪੁਰਾਣੀਆਂ,
2 ਮਿੰਟ ਯਾਰ
ਉਹਨਾਂ ਨੂੰ ਪਛਾਣਨਾ ਚਾਹੀਦਾ ਸੀ।
ਆਪਣੇ ਮੂੰਹੋਂ ਵੀ ਮੰਨੇ ਨੇ ਵੀ ਅਸੀਂ 20 25।
ਉਹ ਗਲਤ ਨੇ, ਉਹ ਗਲਤ ਨੇ, ਇਸ ਕਰਕੇ ਹੀ ਉਹ ਬੋਲਦੇ ਪਏ ਨੇ ਕਿ ਸਿਮਰਨ ਦਾਰੂ ਪੀਂਦੀ ਹੈ, ਐ ਕਰਦੀ ਹੈ, ਉਹ ਕਰਦੀ ਹੈ। ਉਹ ਗਲਤ ਨੇ। ਉਹ ਜੇ ਮੈਂ ਦਾਰੂ ਵੀ ਪੀਤੀ, ਕੁਛ ਵੀ ਕੀਤਾ, ਇਹ ਬੰਦਿਆਂ ਨੂੰ ਚਾਹੀਦਾ ਸੀਗਾ ਜਿਹੜਾ ਮੇਰੇ ਗਲਾਸ ਵੱਜਿਆ ਸ਼ਰੇਆਮ, ਉਹ ਚੀਜ਼ ਨੂੰ ਫੜਨਾ ਚਾਹੀਦਾ ਸੀ ਕਿ ਦਾਰੂ ਨੂੰ ਫੜਨਾ ਚਾਹੀਦਾ? ਦਾਰੂ ਹੁਣ ਆਹ ਵੇਖ ਹੀ ਲਿਆ ਪ੍ਰਧਾਨ ਜਿਹੜੀ ਦਾਰੂ ਸ਼ਰੇਆਮ ਪ੍ਰਮੋਟ ਕੀਤੀ ਆ। ਇਹ ਦਾਰੂ ਦਾ ਸਵਾਲ ਉਹਨੂੰ ਪੁੱਛਿਓ।
ਠੀਕ ਹੈ।
ਤਾਂ ਬਿਲਕੁਲ ਇਹ ਸੀ ਸਿਮਰ, ਜਿਹਦਾ ਇਹ ਕਹਿਣਾ ਹੈ ਕਿ ਮਸਲਾ ਕੁਝ ਸੀ ਤਾਂ ਕੀ ਦਾ ਕੀ ਬਣਾ ਦਿੱਤਾ ਹੈ। ਤਾਂ ਜਿਸ ਤਰ੍ਹਾਂ ਨਾਲ ਮੈਨੂੰ ਯਾਨੀ ਕਿ ਉਛਾਲਿਆ ਗਿਆ ਹੈ, ਉਸੇ ਢੰਗ ਨਾਲ ਜੇਕਰ ਉਹ ਮੁੰਡਾ ਜਿਸਨੇ ਮੇਰੇ ਤੇ ਗਲਾਸ ਮਾਰਿਆ ਸੀ ਉਹ ਆ ਕੇ ਮਾਫੀ ਮੰਗਦਾ ਹੈ, ਤਾਂ ਮੈਂ ਇਸ ਮਸਲੇ ਨੂੰ ਜਿਹੜਾ ਕਿ ਖਤਮ ਕਰ ਦਾਂਗੀ, ਨਹੀਂ ਤਾਂ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਕੈਮਰਾ ਪਰਸਨ ਬੋਬੀ ਦੇ ਨਾਲ ਹਿੰਮਤ ਸਿੰਘ ਦੀਪਾਲ, Dainik Savera, ਲੁਧਿਆਣਾ।
देश दुनिया की हर खबर सबसे पहले देखने के लिए फॉलो करें Dainik Savera TV, YouTube, Facebook, Instagram, X और व्हाट्सएप चैनल पर।